ਹੈਲੋ, ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ YouTube channel ਤੇ। ਤੇ ਟਾਈਮ ਮੇਰੇ ਖਿਆਲ ਹੋ ਗਿਆ 5:30, 6 ਵੱਜ ਗਏ ਆ ਤੇ ਚੱਲ ਪਏ ਆ ਰਾਜਸਥਾਨ ਨੂੰ। ਤੇ ਰਾਤ ਹੀ ਵੀਰ ਜੀ ਆਏ ਸੀਗੇ ਤੇ ਮੈਂ ਰਾਤ ਹੀ ਬਾਈ ਮੈਨੂੰ ਕਹਿੰਦਾ ਆਪਾਂ ਚੱਲਣਾ ਗਾ ਰਾਜਸਥਾਨ। ਤੇ ਮੈਂ 4 ਵਜੇ ਉੱਠ ਖੜਾ ਸੀ, 4 ਵਜੇ ਫੇਰ ਸੌਂ ਕੇ ਤੇ ਮੈਂ 5, 5:30 ਵੱਜ ਗਏ। 2 ਮਿੰਟਾਂ ਬਸ ਮੈਨੂੰ ਤਾਂ ਐਂ ਸੀ ਕਿ ਬਾਈ ਅਜੇ ਤੱਕ ਪਏ ਹੀ ਹੋਣੇ ਆ। ਬਾਈ ਹੋਣੀ ਪਤਾ ਨਹੀਂ ਕਿੱਥੋਂ ਮੁੜ ਕੇ ਆਏ ਮੈਨੂੰ ਲੈਣ। ਹਨੇਰਾ ਹੀ ਹਨੇਰਾ ਬਸ ਚਾਰੇ ਪਾਸੇ।
ਲਿਖ ਕੇ ਨਹੀਂ ਦਿੱਤਾ ਸੀ।
ਸ਼ੈਫੀ ਇੱਕ ਤਾਂ ਪਾਲੀ।
ਲਓ ਜੀ, ਸਾਡਾ ਫਸਟ ਸਟਾਪ ਪੈਟਰੋਲ ਪੰਪ ਤੇ ਟੈਂਕੀ ਫੁੱਲ ਕਰਾ ਲਈ ਆ। ਤਾਂ ਮੈਂ ਬਹੁਤ ਔਖੇ ਬੈਠੇ ਸੀ ਕਿਉਂਕਿ ਡਿੱਗੀ 'ਚ ਮੈਂ ਕਿੱਟਾਂ ਨਹੀਂ ਰੱਖੀਆਂ ਤੇ ਐਂ ਰੱਖ ਕੇ ਤੇ ਐਂ ਆ ਗਏ।
ਕਿੰਨੇ ਦਾ ਪੈ ਗਿਆ? ਕਿੰਨੇ ਦਾ ਪੈ ਗਿਆ?
2400। ਲਓ ਜੀ, ਰਾਜਸਥਾਨ ਚ ਐਂਟਰ ਹੋ ਚੁੱਕੇ ਹਾਂ, ਗੰਗਾ ਨਗਰ ਪਹੁੰਚ ਗਏ ਹਾਂ। ਕਿੰਨੇ ਟਾਈਮ ਚ ਪਹੁੰਚ ਜਾਵਾਂਗੇ ਬਈ ਆਪਾਂ? ਕਿੰਨੇ ਘੰਟੇ ਲੱਗਣਗੇ ਹੋਰ?
ਮੇਰੀ ਲਿਓ ਜੇ ਕਦੀ।
ਆ ਵੀ ਸਿੱਧੀ ਪਈ ਜਾਂਦੀ ਸੀ ਇਹਨਾਂ ਦੀ।
ਹਿਸਾਬ ਜਿਹਦੀ ਮਿਲ ਜੂਗੀ ਤੁਹਾਨੂੰ।
ਜੇ ਕਮਾਉਣਗੇ ਤਾਂ ਖਾਣਗੇ।
ਹੁਣ ਤੈਨੂੰ ਦੱਸਦਾ, ਤੈਨੂੰ ਪਤਾ। ਹੁਣ ਮੈਂ ਕਿਉਂ ਉਂਗਲੀਆਂ ਕਰੀ ਜਾਂਦਾ?
ਤਾਂ ਪਤਾ ਆਹ ਰਾਹ ਵੀ ਸਿੱਧਾ ਹੁੰਦਾ ਸੀ ਪਹਿਲਾਂ।
ਸਿੱਧੇ ਜਾਣਾ, ਪਰ ਸਿੱਧੇ ਜਗ੍ਹਾ ਐ ਨਹੀਂ ਮੁੜਨਾ। ਆ ਚੱਕਰ ਜਿਹਾ ਬਚਾ ਕੇ ਟੂਟੀਆਂ ਐਵੇਂ ਛੱਡ ਦਿੰਦੇ ਨੇ।
ਐਂ ਨਹੀਂ ਜਾਣਾ?
ਨਹੀਂ, ਐਂ ਨਹੀਂ ਜਾਣਾ, ਸਿੱਧਾ ਚੱਲ।
ਡੈਡੀ, ਮਿਲੇ ਕਰਿਓ ਸਵਾਗਤ।
ਕਾਹਦਾ?
ਉਹਦੇ ਵਾਂਗੂ, ਅੰਕਲ ਵਾਂਗੂ, ਪੁਲਿਸ ਵਾਲੇ ਵਾਂਗੂ। आपका ਸਵਾਗਤਮ ਹੈ।
ਸਵਾਗਤਮ ਹੈ।
ਇੱਥੇ ਵਾਲੀਬਾਲ ਖੇਡਦੇ ਹੁੰਦੇ ਬਈ ਉਹ ਸੀ। ਇੱਥੇ ਵਾਲੀਬਾਲ।
ਕਿੰਨਾ ਪਿਆ ਯਾਰ ਇੱਥੇ ਨਾ।
ਇਹਨਾਂ ਦਾ ਤਾਰਾ ਮੀਰਾ।
ਇੱਥੇ ਜ਼ਿਆਦੇ ਆ ਵੀ। ਤੇ ਤਾਰੇ ਮੀਰੇ ਹੱਥ ਹੀ ਪਾਇਆ।
ਇੰਨਾ ਕੁ ਤਾਂ ਆਪਣੇ ਵੀ ਸੀਗੇ ਹੀ।
ਇੱਧਰ ਬਰਾਨੀ ਇਹਨਾਂ ਦੀ।
ਹਾਂ, ਤੇ ਇੱਧਰ ਆ ਫਿਰਦੇ ਮਾਰੇ ਮਾੜਾ ਹਾਰਨਾ ਕਿ ਉਹ ਨਹੀਂ ਗੇ, ਇਹ ਤਾਂ ਕੰਨੂ ਹੋਰੀ ਆ।
ਬੂਟਾ ਸੀ।
ਸੀਰੇ ਬਾਈ ਕੇ।
ਚੱਲ ਵੀ, ਚੱਲ ਵੀ।
ਫਿਕਰਾਂ ਨੂੰ ਲਾਗੀ ਓ।
ਵੇਖਿਆ, 9 ਵਜੇ ਤੈਨੂੰ ਆ ਗਏ। ਬਣ ਗਿਆ ਨਾ ਘਰ ਤੇਰੀ ਮਾਸੀ ਦਾ ਵਧੀਆ।
ਓ ਬਈ, ਆ ਗਏ ਕੰਨੂ ਹੋਰਾਂ ਕੋਲ ਤੇ ਚੱਲੇ ਆ, ਥੋੜਾ ਜਿਹਾ ਕੰਮ ਸੀਗਾ ਤੇ ਉੱਥੇ ਚੱਲੇ ਆ। ਗੁੱਲੂ ਉੱਥੇ ਮਾਰਕੀਟ ਗਿਆ ਤੇ ਮੈਂ ਤੇ ਕੰਨੂ ਚੱਲੇ ਆ ਕਿਤੇ ਹੋਰ। ਫਿਰ ਕੰਨੂ, ਕੀ ਹਾਲ ਆ? ਕਿਵੇਂ ਚੱਲਦੀ ਆ ਪੜ੍ਹਾਈ?
ਪੜ੍ਹਾਈ ਓਕੇ।
ਹੈਂ?
ਤਾਂ ਕੱਲ ਜਾ ਵੜਨਾ।
ਕਿੱਥੇ?
ਮੰਡੀ।
ਕੀ ਕਰਨਾ?
ਉੱਥੇ ਰਵਾਂਗੇ।
ਕਿਉਂ?
ਹੋਰ।
ਕਿਹਨੇ ਕਿਹਨੇ?
ਮੈਂ, ਗੁੱਲੂ, ਲੱਕੀ।
ਹਜੇ ਤਾਂ ਨਹੀਂ ਆਉਂਦੇ।
ਕੱਲ ਨੂੰ।
ਜ਼ਰੂਰੀ ਹੈ ਕੱਲ ਨੂੰ ਜਾਣਾ? ਕਿਰਾਏ ਤੇ ਲੱਤੀ ਆ?
ਆਹ।
ਹਾਂ।
ਜਾਣਦਾ ਬਾਪੂ ਜੱਟੀ ਨੂੰ?
ਹਾਂ।
ਜਿਹਦੀ ਕੋਠੀ 'ਚ ਪਹਿਲਾਂ ਗਏ ਸੀ, ਵੀਡੀਓ ਬਣਾ ਕੇ ਲਿਆਏ ਸੀ।
ਅੱਛਾ, ਉਹ ਆਦੀ ਆਦੀ।
ਹਾਂ।
ਠੀਕ ਆ।
ਸਕੂਲ ਤਾਂ ਬੰਦ ਆ।
ਛੁੱਟੀਆਂ।
ਪੁੱਛੀਏ ਫਿਰ ਆਪਾਂ ਮਾਸਟਰ ਨੂੰ। ਚੱਲ ਰੋ ਫਿਰ ਫੋਨ ਤੇ ਪੁੱਛਣਾ ਪੈਣਾ।
ਲਓ ਬਈ ਮਿੱਤਰੋ, ਕਹਿੰਦੇ ਕੌਣ ਆ ਗਿਆ? ਉਹ ਖੜ ਜਾ ਓਏ, ਚੱਲਦੇ ਆ ਓਏ। ਆ ਗਿਆ, ਆ ਚੱਲ ਗਏ ਓਏ।
ਸਾਡੇ ਵਿਡਰੋ ਹੁੰਦੇ ਆ।
ਹਾਂ ਬਾਈ।
ਕੌਣ ਨਹੀਂ ਯਾਰ, ਕੀ
ਕਿੱਧਰੋਂ ਆਇਆ ਇੰਨੀ?
ਸੰਦ ਖਾ ਕੇ ਦਿਖਾਓ ਦੋਨੇ।
ਇੱਕ ਹੋਰ ਮੁਰਗੀ ਮੁਰਗੀ ਖਾਓ। ਲੈ ਬਾਈ, ਕਿੱਧਰ ਲੈ? ਉਹ ਨਹੀਂ ਯਾਰ ਬਾਈ ਯਾਰ ਹੁਣ
ਉਹ ਮੰਨੇ, ਉਹ ਉੱਥੇ ਲਾ ਬੱਟਾ ਚੱਕ ਕੇ ਇੱਥੇ ਲਾ ਕੇ ਮੈਚ ਲਾਈਏ ਇੱਥੇ ਲਾ ਇੱਥੇ।
ਗਰਾਊਂਡ ਤਿਆਰ ਕਰੋ।
ਇੱਧਰ ਲੈ ਕੇ ਬਤਾਓ, ਗੇਂਦ ਲੈ ਕੇ ਇਧਰ ਭਾਗ ਕੇ ਇਧਰ। ਕਿਵੇਂ ਆ?
ਉਹ ਚੱਕ, ਉਹਨੇ ਵਿਕਟਾਂ ਭੰਨਦੀਆਂ।
ਦਿਖਾ। ਦੂਜੀ ਕਿੱਧਰ ਗਈ? ਸਿਕਸਰ।
ਉਹਦੇ ਕੋਲ ਸੀ ਇੱਕ ਮੋਟੇ ਕੋਲ।
ਬਸ ਕਰ।
ਪੰਜਾਬ ਵਰਸੀ ਰਾਜਸਥਾਨ, ਪੰਜਾਬ ਵਰਸੀ ਰਾਜਸਥਾਨ ਹੋ ਗਿਆ।
ਆ ਗਿਆ।
ਉਹ ਤਾਂ ਫਿਰ ਇੱਟਾਂ ਦੀ ਨਾ। ਲੋ ਬਈ ਮੇਰੇ ਮਿੱਤਰੋ, ਕਹਿੰਦੇ ਹੋ ਗਿਆ ਏ ਓ, ਕਹਿੰਦੇ ਆ ਕੀ ਹੋ ਗਿਆ? ਕਹਿੰਦੇ ਮੈਚ ਫਸ ਗਿਆ। ਕਹਿੰਦੇ ਇੱਕ ਪਾਸੇ ਮਨਨ ਤੇ ਦੂਜੇ ਪਾਸੇ ਟ੍ਰਿਫੀ ਹੈ। ਹੈ ਬਈ, ਕਹਿੰਦੇ ਇੱਕ ਪਾਸੇ ਗੁੱਲੂ। ਕਮੈਂਟਰੀ ਕਰਦੇ ਥੋੜੀ ਜੀ। ਲੋ ਬਈ ਮੇਰੇ ਮਿੱਤਰੋ, ਉਹ ਕਹਿੰਦੇ ਬੋਲਿੰਗ ਤੇ ਕੌਣ ਆ ਗਿਆ? ਕਹਿੰਦੇ ਬੋਲਿੰਗ ਤੇ ਆ ਗਿਆ ਰਾਜਸਥਾਨ ਦਾ ਝੋਟਾ ਬਈ। ਜਦ ਬਈ ਕਹਿੰਦੇ ਬੋਲਿੰਗ ਤੇ ਕੌਣ ਆ ਗਿਆ? ਕਹਿੰਦੇ ਬੋਲਿੰਗ ਤੇ ਆ ਗਿਆ ਰਾਜਸਥਾਨ ਦਾ ਝੋਟਾ। ਝੋਟਾ ਕਹਿੰਦੇ ਆ, ਝੋਟਾ। ਰਪਾਣੇ ਪਿੰਡ ਨੂੰ ਓਪਨ ਚੈਲੰਜ ਕਰਕੇ ਆਇਆ ਸੀ ਮੁੰਡਿਆਂ ਨੂੰ ਬਈ ਇਹ। ਹਾਂ ਹਾਂ, ਕਹਿੰਦਾ ਰਪਾਣੇ ਪਿੰਡ ਓਪਨ ਚੈਲੰਜ ਕੀਤਾ। ਝੋਟਾ ਕਹਿੰਦੇ ਆ, ਝੋਟਾ ਇਹ ਆ ਜਾਦੂ ਵੀਰ, ਛੋਟੀ ਗੱਲ ਨਹੀਂ।
ਪੀਤੇ ਮੈਚ ਖੇਡ ਖੇਡ ਕੇ ਜਿੱਤ ਜਿੱਤ ਕੇ।
ਉੱਥੇ ਖੇਡਦੇ ਹੁੰਦੇ ਨਹੀਂ ਮਾਸਟਰ ਜੀ, ਇੱਥੇ ਖੇਡਦੇ ਹੁੰਦੇ
ਨਹੀਂ, ਦੂਸਰੇ ਪਿੰਡ ਆ ਰੋਡ ਤੇ ਪਿੰਡ ਨਹੀਂ ਉਹਦਾ ਪਟੀਆ।
ਜਾਦੂ ਵੀਰ, ਛੋਟੀ ਗੱਲ ਨਹੀਂ, ਗੁੱਲੂ ਕਹਿੰਦੇ ਆ ਗੁੱਲੂ। ਏ ਆ ਚੱਕ ਕੈਮਰਾ
ਅੱਗੇ ਸੱਟ ਇਹ ਤਾਂ ਦੂਜੀ ਆ। ਹੁਣ ਇਹ ਤੇ ਪਤਾ ਕਿਹੜੀ ਪੈਣੀ ਸੀਗੀ? ਇਹ ਇੱਥੇ ਜਾਣੀ ਸੀਗੀ, ਇੱਥੇ ਮੈਂ ਮਾਰ ਨਹੀਂ ਸਕਦਾ।
ਬਾਈ, ਕੈਮਰਾਮੈਨ ਨਾਲ ਕੋਈ ਲਿਹਾਜ਼ ਨਹੀਂ ਹੈ ਨਾ, ਸੌਰੀ, ਲਿਹਾਜ਼ ਕੇ ਨਾ, ਕੈਮਰਾਮੈਨ ਨਾਲ ਕੋਈ ਗੁਸਤਾਖੀ ਨਹੀਂ। ਇਹ ਕਹਿੰਦੇ ਝੋਟਾ ਲਿਆਂਦਾ ਪੰਜਾਬ ਤੋਂ। ਲਓ ਬਾਈ ਮੇਰੇ ਮਿੱਤਰੋ, ਮਿਲਦੇ ਆ ਮੈਚ ਮੂਚ ਖੇਡ ਕੇ।
ਗੇਮ ਛੁੱਟੀ।
ਓ ਹਾਂ, ਤੋ ਬੋਲਿੰਗ ਤੇ ਕੌਣ ਆ ਗਿਆ? ਬੋਲਿੰਗ ਤੇ ਕੌਣ ਆ ਗਿਆ? ਕਹਿੰਦੇ ਰਾਜਸਥਾਨੀਆਂ ਦੀ ਪੂਰੀ ਵਾਟ ਲੱਗੀ ਪਈ ਆ। ਕਹਿੰਦੇ ਰਾਜਸਥਾਨੀਆਂ ਦੀ ਪੂਰੀ ਇੱਕ ਇੱਕ ਆ ਚੱਕ ਝੋਟਾ, ਝੋਟਾ ਸੱਦਿਆ ਝੋਟਾ। ਲੋ ਬਈ ਮੇਰੇ ਮਿੱਤਰੋ, ਮੈਚ ਪੂਰਾ ਫਸ ਗਿਆ ਆ।
ਸਟੰਪਰ ਸਟੂਡੈਂਟ ਆ, ਸਟੰਪਰ ਹੈ।
ਏ ਨਹੀਂ ਭਾਈ, ਬਾਲ ਹੀ ਨਹੀਂ ਦਿਖਣੀ ਨਹੀਂ ਜੇ ਸਾਨੂੰ ਬੋਲਰ ਬਾਲ ਨਹੀਂ ਦਿਖਦੀ। ਗਾਵਾਂ ਨਹੀਂ ਕੁਛ ਕਹਿੰਦੀਆਂ। ਇਹ ਆ ਨਹੀਂ ਦਿਖਦੀ। ਮਿੱਤਰੋ,
ਦੁਬਾਰਾ ਆ ਜਾਓ।
ਖੇਡਣ ਜਾ ਰਹੇ ਆ ਗੋਲੀਆਂ। ਆਇਓ ਬੰਦਾ ਆ ਜਿਹੜਾ ਸਾਡੀਆਂ ਸਾਰੀਆਂ ਗੋਲੀਆਂ ਲੈ ਗਿਆ। ਕੀ ਰਿਐਕਸ਼ਨ ਇਹਦੀਆਂ ਗੋਲੀਆਂ ਸਿੱਟਣ ਤੇ?
ਚਲੋ ਫਿਰ ਚਾਰ ਹੀ ਦਿੱਤੀ ਆ।
ਕੀ ਰਿਐਕਸ਼ਨ ਇਹਦੀਆਂ ਗੋਲੀਆਂ ਸਿੱਟਣ ਤੇ?
ਬਸ ਮੇਰੀ ਵਾਰੀ ਆ ਗਈ, ਇੱਥੋਂ ਸਟਾਰਟ ਆ ਵਾਰੀ, ਬਸ ਬਾਤ।
ਬਿੰਦਾਸ।
ਇਹ ਕਿਵੇਂ?
ਇੱਕ ਗੋਲੀ ਹੋਰ ਪਾ।
ਕਹਿੰਦਾ ਮੈਂ ਚਾਰ ਰਹਿ ਗਈਆਂ ਵਿੱਚ ਉਹ ਵੀ ਲੈ ਗਿਆ।
ਹਲੇ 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 ਗੋਲੀ ਦਾ ਕੀ, ਆਪਾਂ ਕਿਹੜੇ
ਕੇਲਾ।
ਕੇਲਾ।
ਚੱਲ ਨਿਸ਼ਾਨਾ ਲਵਾ ਗਿਆ, ਤੇਰੇ ਛੱਡੋ।
ਆ ਲਾ।
ਉਹ ਸਭ ਤੋਂ ਪਰਲੀ ਲਾ ਦੇ।
ਉਹ ਕਹਿੰਦੇ ਗੁੱਲੂ ਆਇਆ ਹੋਇਆ ਹੈ। ਇਹ ਅੱਖ ਬਾਜ ਵਰਗੀ। ਆਹ ਚੱਕ ਬਈ, ਮੇਰੀ ਵਾਰੀ ਆ ਗਈ, ਮੇਰੀ ਵਾਰੀ ਆ ਗਈ
ਹੌਲੀ ਹੌਲੀ ਪਾਸੇ, ਇੱਕ ਮਿੰਟ ਪਾਸੇ।
ਸਾਰੇ ਲਾਉਣਗੇ, ਸਾਰੇ ਲਾਉਣਗੇ। ਇੱਕ ਮਿੰਟ, ਇੱਕ ਮਿੰਟ, ਉੱਥੇ ਰੱਖ, ਸਾਰੇ ਲਾਉਣਗੇ।
ਜਿਵੇਂ ਨਿਸ਼ਾਨਾ ਲਾਉਂਦੇ।
ਨਿਸ਼ਾਨਾ ਲਾਓ, ਨਿਸ਼ਾਨਾ, ਹਾਂ।
ਚਲੋ ਮੈਂ ਵੀ ਲਾਉਣਾ, ਰੁਕੋ ਜੀ। ਆ ਗੁੱਲੂ ਵਲੌਗ ਬਣਾਈ ਆ, ਲੈ ਗੁੱਲੂ ਵਲੌਗ ਬਣਾ।
ਹੈ ਹੈ ਹੈ, ਤੇਰੇ ਮਿੰਟ ਦਾ ਮੈਂ ਹੀ ਲਾ ਦੇ।
ਪਰੇ ਹਟੋ।
ਔਖਾ ਹੀ ਆ।
ਓਏ
ਉਹ ਠੋਕਿਆ।
ਚੱਕ ਲੋ,
ਹੋਰ ਟਾਈਮ ਬਾਅਦ ਖੇਡਿਆ।
ਚੱਕ ਲੋ ਬਈ, ਮੁੱਠੀਆਂ ਮੁੱਠੀਆਂ ਚੱਕ ਲੋ
ਮੈਂ ਬਾਅਦ ਜਿੱਤ ਗਿਆ।
ਜੀ। ਚੱਲੇ ਆ ਖੇਤ ਪੱਠੇ ਲੈਣ ਗੱਡੀ ਤੇ ਹੈ।
ਰੋਡ ਤੇ ਚੱਕ ਲਿਆਵਾਂ।
ਆਇਆ ਯਾਰ, ਗੱਡੀ 'ਚ ਬਹਿਣਾ। ਹੁਣ ਤਾਂ ਲੱਛਣ ਆਉਂਦੇ ਆ। ਮੈਂ ਪਾ ਕੇ ਆਉਂਦਾ ਸੀ ਪਹਿਲਾਂ ਤੇਰੇ ਵਾਲਾ ਹੀ।
बस आप जैसे पहले करके भेजते हो ना, वैसे ही कर दो।
ਇੱਧਰ ਮਾੜੀ ਗੱਲ ਹੋਈ ਆ ਬਾਈ ਜੋਰ।
ठीक है।
ਲਓ ਬਾਈ,
ਕੁੱਤੇ ਕੌਣ ਰੱਖਦਾ ਤੁਹਾਡੇ?
ਕੀ ਇੱਥੇ ਆਪਾਂ ਰੋਣਾ ਦੇ ਇੱਧਰ ਕਰ ਲਓ ਥੋੜਾ ਜਿਹਾ, ਆਪਾਂ ਲੈ ਕਰ।
ਦਹੀਂ ਵਾਲੇ ਗੋਲਗੱਪੇ ਸਵਾਦ ਮਿਲਦੇ ਬਈ ਇਹਨਾਂ ਦੇ।
ਦੇ ਲਓ ਰਾਈਟ ਹੈਂਡ ਕੁਛ ਨਹੀਂਗਾ।
ਇਹ ਛੱਡ ਯਾਰ,
ਹੁਣ ਤੁਸੀਂ ਦੱਸੋ ਵੀ ਤਰੀ ਵਾਲਾ ਬਣਵਾਈਏ, ਸੁੱਕਾ ਬਣਵਾਈਏ, ਬਟਰ ਚਿਕਨ ਲਈਏ, ਕਿਹੜਾ ਲਈਏ?
ਇਹ ਬਣਿਆ ਬਣਾਇਆ ਤਾਂ ਲੈਣਾ ਨਹੀਂ, ਆਪਣਾ ਬਣਾਉਣਾ।
ਬਣਾਉਣਾ ਨਹੀਂ, ਬਣਾਉਣਾ ਚੱਲਾਂਗੇ।
ਨਹੀਂ, ਬਣੇ ਬਣਾਏ ਬਹੁਤ ਸਵਾਦ ਬਣਾਉਂਦੇ ਆ।
ਬਟਰ ਚਿਕਨ ਲੈ ਕੇ ਆਉਣਾ ਤਾਂ ਫਿਰ ਤਾਂ ਮੰਡੀਓਂ ਲੈ ਕੇ ਆਵਾਂਗੇ।
ਹਾਂ,
ਟਿੱਕਾ ਇਹਨਾਂ ਦਾ ਵਧੀਆ ਤੇ ਕਿਹਾ ਤਾਂ ਟਿੱਕੇ ਦਾ ਹੀ ਆ, ਕਹਿੰਦੇ ਟਿੱਕਾ ਲਿਆਇਓ।
ਡਿਸਾਈਡ ਹੋ ਰਹਾ ਹੈ ਭਈਆ ਜੀ, ਕਿਆ ਲੈ ਕਰ ਜਾਣਾ ਹੈ ਘਰ ਕੋ।
ਸਮਾਨ ਆਪਾਂ ਬਣਾਉਣਾ ਨਹੀਂ। ਨਹੀਂ ਨਹੀਂ, ਆਪਾਂ ਬਣਿਆ ਬਣਾਇਆ ਬਹੁਤ ਵਧੀਆ ਬਣਾਉਂਦੇ ਆ।
ਬਈ ਸਾਡਾ ਉਸਤਾਦ ਵੀ ਨੀ ਮਾੜਾ ਬਣਾਉਂਦੇ।
ਤਰੀ ਵਾਲਾ ਤਾਂ ਫਿਰ ਆਪਾਂ ਉੱਥੋਂ ਲੈ ਕੇ ਆਵਾਂਗੇ ਤੇ ਸੁੱਕਾ ਇਹਨਾਂ ਦਾ।
ਜੇ ਬਟਰ ਲੈਣਾ ਤਾਂ ਉੱਥੋਂ ਲਿਆਉਣੇ ਆ।
ਕਿਹੜੇ ਕਿਹੜੇ ਇਹਨਾਂ ਕੋਲੇ?
ਇਹਨਾਂ ਕੋਲ ਟਿੱਕਾ।
ਇਹਨਾਂ ਕੋਲੋਂ ਆਪਾਂ ਨੂੰ ਸਿਰਫ
ਕਿੰਨਾ ਕੁ ਔਖਾ ਬਣਾਉਣਾ।
ਆਹ ਤਾਂ ਮੱਥਾ ਮਾਰ
ਬਈ ਉਹਨੂੰ ਸਾਡਾ ਨਾ ਪਸੰਦ ਹੈ, ਸਾਨੂੰ ਉਹਦੇ ਨਾਲ ਬਹਿ ਕੇ ਪੀਣੀ ਚਾਹ ਪਸੰਦ ਹੈ। ਆਉਂਦੇ ਜਾਂਦੇ ਕਿਤੇ ਪੈ ਜਾਵੇ ਝਾਤੀ, ਨਹੀਂ ਤਾਂ ਉਹਦੇ ਪਿੰਡ ਨੂੰ ਜਾਂਦਾ ਰਾਹ ਪਸੰਦ ਹੈ।
ਬਣਾ ਲਾਂਗੇ ਮਾਈਕ੍ਰੋਵੇਵ ਦੀ।
ਕਰੋ ਵਾਹ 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 ਬਾਈ ਜੀ, ਉਸਤਾਦ ਜੀ ਵਾਹ ਵਾਹ ਕਰੋ।
ਵਾਹ ਵਾਹ
ਵਾਹ ਵਾਹ ਵਾਹ ਵਾਹ।
ਲਾ ਲਾ ਨਹੀਂ ਕਰਨਾ, ਵਾਹ ਵਾਹ ਕਰੋ ਬਾਈ, ਵਾਹ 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 ਕਰ ਬਾਈ ਗੁੱਲੂ, ਵਾਹ ਵਾਹ।
ਵਾਹ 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 ਵਾਹ।
ਵਾਹ ਵਾਹ ਵਾਹ
ਹਾਂ ਗੁੱਲੂ, ਤੇਰੇ ਵਾਲੀ ਸ਼ਾਇਰੀ ਆਉਣ ਦੇ ਗੁੱਲੂ।
ਟਕਾ ਕੇ ਵਾਹ, ਟਕਾ ਕੇ ਵਾਹ,
ਬਾਈ ਗੁੱਲੂ ਨੇ ਸ਼ਾਇਰੀ ਐਡੀ ਤਕੜੀ, ਐਡੀ ਤਕੜੀ, ਐਡੀ ਤਕੜੀ ਸ਼ਾਇਰੀ ਲਿਖੀ ਸੀ ਨਾ,
ਟਕਾ ਕੇ ਵਾਹ।
ਵਾਹ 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 ਵਾਹ।
ਹੱਦੋਂ ਜ਼ਿਆਦਾ ਐਂਡਲੈਸ ਲਵਾ ਦਿੰਦਾ ਬਾਈ।
ਹੈਂ?
ਲੈ ਜਾ, ਹੁਣ ਤਾਂ ਯਾਦ ਨਹੀਂ ਮੈਨੂੰ।
ਹਾਂ ਹਾਂ।
ਤੁਸੀਂ ਕਿੰਨੇ ਟਾਈਮ ਬਾਅਦ
ਬਹੁਤ ਟਾਈਮ ਦੇ ਆਏ ਆ
ਨਹੀਂ, ਨਹਾਤੇ ਸੀਗੇ ਆਪਾਂ ਨਾ, ਛੜੀ ਸ਼ਾਮ ਜੀ ਸੀਗੀ।
ਤੁਸੀਂ ਕਿੰਨੇ ਟਾਈਮ ਬਾਅਦ ਆਏ ਆ ਬਾਈ?
ਬਾਈ ਹੋਰੀ ਆਏ ਆ, ਉਦੋਂ ਦੇ ਆਏ ਤੁਸੀਂ ਜਦੋਂ ਤੁਸੀਂ ਤੇ ਨਾਲ ਪਾਪੇ ਜੀ ਆਏ ਆ ਰਾਤ ਨੂੰ।
ਹਾਂ,
ਕਿੰਨੇ ਸਾਲ ਹੋ ਗਏ ਨੇ ਬਈ? 3-4 ਸਾਲ ਹੋ ਗਏ ਹੋਣੇ ਆ।
ਬਹੁਤ ਜ਼ਿਆਦਾ
3-4 ਸਾਲ,
ਨਹੀਂ ਬਈ, 3-4 ਸਾਲ ਕਿਉਂ, 5-6 ਸਾਲ ਹੋ ਗਏ ਤੁਹਾਨੂੰ ਆਇਆਂ ਨੂੰ ਇੱਥੇ।
ਜ਼ਿਆਦਾ ਹੋ ਗਿਆ ਸੀ।
5 ਸਾਲ।
ਬਾਈ, ਮਾਹੌਲ ਕਿੱਥੋਂ ਦਾ ਵਧੀਆ ਲੱਗਦਾ ਆ?
ਚੰਡੀਗੜ੍ਹ।
ਇੱਧਰ ਆ ਕੇ ਸਕੂਨ ਜਿਹਾ ਮਿਲਦਾ, ਇੱਧਰ ਆ ਕੇ ਸਕੂਨ ਜਿਹਾ ਮਿਲਦਾ ਵੀ ਡਿਫਰੈਂਟ ਜਿਹੀ ਵਾਈਬ ਲੱਗਦੀ ਆ।
ਹੂੰ।
ਲਓ ਜੀ, ਮਲੋਟ ਵਾਲਿਆਂ ਦੇ ਆ ਗਏ ਆ। ਇੱਥੇ ਵੀ ਕਹਿੰਦੇ ਪੰਜਾਬੀਆਂ ਨੇ ਪੂਰੀ ਧੱਕ ਪਾਈ ਹੋਈ ਆ ਮੇਰੇ ਵੀਰੋ। ਉਸਤਾਦ ਜੀ, ਇੱਥੇ ਪੰਜਾਬੀਆਂ ਨੇ ਧੱਕ ਪਾਈ ਹੋਈ ਆ। ਆ ਗਏ ਓਏ, ਪੰਜਾਬੀਆਂ ਨੇ ਪੂਰੀ ਧੱਕ ਪਾ ਛੱਡੀ ਆ ਵੀਰੇ। ਉਹ ਕਹਿੰਦੇ ਚੱਲ ਪਏ ਆ ਘਰ ਨੂੰ ਤੇ ਮੈਂ ਤਾਂ ਜਿੱਦ ਕਰ ਲਈ। ਉਹ ਵੇਖ ਵੀਰੇ, ਉਹ ਬਾਈ ਯਾਰ ਕਹ ਤਾਂ ਨਹੀਂ ਕੋਈ ਗੱਲ। ਚੱਲ ਕਹਿੰਦੇ ਕੀ ਹੋ ਗਿਆ? ਕਹਿੰਦੇ ਬਾਈ ਜੀ ਗੋਲ ਗੱਪੇ ਨਹੀਂ ਖਵਾਏ ਦਹੀਂ ਵਾਲੇ, ਤੇ ਮੈਂ ਤਾਂ ਪੀਊਂਗਾ ਸਲਾਈਸ ਦੀ ਬੋਤਲ 2 ਲੀਟਰ।
ਸਪਾਈਸ।
ਸਲਾਈਸ ਸਲਾਈਸ।
ਹੂੰ।
ਗੱਲਾਂ ਦੋ ਮਾਹੀਆ,
ਨਾਲ ਤੂੰ ਮਰਿੰਡਾ ਪੀਂਦਾ ਹੁੰਦਾ ਸੀ।
ਜਾਂ ਦਿਲ ਦੇ ਦੇ ਜਾਂ ਬਹਿ ਕੇ ਰੋ ਮਾਹੀਆ। ਵਾਹ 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 ਕਰ।
ਵਾਹ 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 ਵਾਹ।
ਇੱਕ ਨਾ ਦੀ ਵੀਡੀਓ ਬਣਾਈ
ਵਾਹ ਵੀ ਵਾਹ ਵਾਹ, ਆਪ ਕਰ ਲੈਂਦਾ।
ਲੋ ਜੀ, ਸਲਾਈਸ ਦੀ ਬੋਤਲ ਲੈਣ ਆ ਗਏ ਹਾਂ। ਸਲਾਈਸ ਚੱਲ ਰਹੀ ਆ।
ਭਈਆ ਵੀ ਸੱਚੀ ਨਹੀਂ ਹੈਗੇ।
ਚਲੋ ਛੋਟੀ ਸਲਾਈਸ ਦੀ ਬੋਤਲ।
50 ਕਿੰਨੇ ਪਾਏ?
ਚਲੋ ਬਈ ਪੱਠੇ ਹੈਂ।
ਪੱਠੇ ਕੁਤਰਨ ਲੱਗੇ ਆ ਜੀ ਪੱਠੇ।
ਉਦੋਂ ਉਹ ਸੀ।
ਤਾਂ ਪਾਵਰ ਬੈਂਕ ਚਾਰਜਰ ਲਾਇਆ ਸੀ, ਦੇਖਦੇ ਹਾਂ ਕਿੰਨਾ ਚਾਰਜਰ ਹੋ ਗਿਆ। ਪਾਵਰ ਬੈਂਕ ਫੁੱਲ ਹੋ ਗਿਆ। ਚਲੋ ਜੀ, ਸੈਟਅਪ ਲੱਗ ਗਿਆ ਤੇ ਬਸ ਕੰਮ ਕਰਨਾ ਤੇ ਮਿਲਦੇ ਆ ਫਿਰ ਤੁਹਾਨੂੰ ਕੱਲ ਨੂੰ। ਪਿੰਡ ਚੱਲਦੇ ਆ। ਤਾਂ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਜੀ।
ਫਿਰ ਉੱਥੇ ਜਾ ਵੜੇ ਉਹਨਾਂ ਦੇ।